ਕੰਪਿਊਟਰ ਆਪਰੇਟਰ ਸਾਰੇ ਅੱਜ ਉਸ ਰੋਸ ਵਿੱਚ ਧਰਨੇ ਵਿੱਚ।
ਮੰਗਾਂ ਕੀ ਨੇ?
ਸਾਡੀਆਂ ਮੁੱਖ ਮੰਗਾਂ ਠੇਕੇਦਾਰੀ ਸਿਸਟਮ ਬੰਦ ਕਰਕੇ ਸਾਰੇ ਮੁਲਾਜ਼ਮਾਂ ਨੂੰ ਸਿੱਧੇ ਭਰਤੀ ਕਰਨੀ ਚਾਹੀਦੀ ਹੈ। ਨੰਬਰ 2, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਚਾਹੀਦੀ ਹੈ। ਬਾਕੀ ਜਿਹੜੀਆਂ ਹਾਲੇ ਸੈਂਟਰ ਗੌਰਮੈਂਟ ਨੇ ਜਿਹੜੇ ਤਿੰਨ ਬਿੱਲ ਲਾਗੂ ਕੀਤੇ ਸੀਗੇ ਕਿਸਾਨੀ, ਕਿਉਂਕਿ ਕਿਸਾਨ ਜਥੇਬੰਦੀ ਅੱਜ ਸਾਡਾ ਪੂਰਾ ਸਮਰਥਨ ਕਰ ਰਹੀ ਹੈ ਇਸ ਧਰਨੇ ਵਿੱਚ, ਉਹਨਾਂ ਦੇ ਵਿੱਚ ਵੀ ਹਾਲੇ ਹੜਤਾਲ ਤੇ ਪੂਰਾ ਰੋਸ ਹੈ।
ਇੱਕ ਪ੍ਰਧਾਨ ਜੀ, ਕੱਚੇ ਮੁਲਾਜ਼ਮਾਂ ਦਾ ਕੀ ਕਹਿਣਾ ਚਾਹੋਗੇ, ਜਿਹੜੇ ਕਿ ਠੇਕੇ ਸਿਸਟਮ ਤੇ ਰੱਖੇ ਹੋਏ, ਕਿਉਂਕਿ ਤੁਹਾਡਾ ਮੁਜ਼ਾਹਰਾ ਵੀ ਦੇਖਿਆ ਜਾ ਰਿਹਾ, ਉਸ ਨੂੰ ਲੈ ਕੇ ਜ਼ਿਆਦਾਤਰ ਚੱਲਦਾ?
ਪਤਾ ਕੀ ਗੱਲ ਹੈ ਜੀ, ਹਾਲੇ ਸਰਕਾਰਾਂ ਨੇ ਹੁਣ ਤਾਂ ਟ੍ਰੈਂਡ ਬਣਾ ਲਿਆ ਠੇਕੇਦਾਰੀ ਸਿਸਟਮ ਦਾ। ਹਰ ਮਹਿਕਮੇ 'ਚ, ਹਰ ਫੀਲਡ 'ਚ ਠੇਕੇਦਾਰੀ ਸਿਸਟਮ, ਆਊਟਸੋਰਸ ਤੇ, ਕਿਉਂਕਿ ਆਊਟਸੋਰਸ ਵਾਲਾ ਮੁਲਾਜ਼ਮ ਜਲਦੀ ਜਲਦੀ ਪੱਕਾ ਨਹੀਂ ਹੋ ਸਕਦਾ। ਉਹਦੇ ਸੰਬੰਧ ਵਿੱਚ ਅਸੀਂ ਆਉਣ ਵਾਲੇ ਟਾਈਮ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਵੀ ਧਰਨੇ ਪ੍ਰਦਰਸ਼ਨ ਕਰਾਂਗੇ, ਪਰ ਜਿਹੜਾ ਅੱਜ ਦਾ ਧਰਨਾ, ਇਹ ਹੈ ਸਾਡਾ ਭਾਰਤ ਸਰਕਾਰ ਦੇ ਖਿਲਾਫ ਇਹ ਰੋਸ ਰੈਲੀ ਕੀਤੀ ਜਾ ਰਹੀ ਹੈ।
ਪ੍ਰਧਾਨ ਜੀ, ਕੁਝ ਸਮਾਂ ਪਹਿਲਾਂ ਵੀ ਤੁਸੀਂ ਧਰਨਾ ਦਿੱਤਾ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਉਦੋਂ ਕੋਈ ਨਤੀਜਾ ਨਹੀਂ ਨਿਕਲਿਆ?
ਪਹਿਲਾਂ ਜਿਹੜੇ ਧਰਨੇ ਦਿੱਤੇ ਸੀ ਕਿ ਸਾਨੂੰ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਨਾਲ ਮੀਟਿੰਗ ਮਿਲੀ ਸੀਗੀ। ਉਹਨਾਂ ਨੇ ਸਾਡੇ ਤੋਂ 2 ਮਹੀਨੇ ਦਾ ਟਾਈਮ ਮੰਗਿਆ ਸੀਗਾ ਕਿ 2 ਮਹੀਨੇ ਟਾਈਮ ਦਿਓ, ਤੁਹਾਡੀਆਂ ਤਨਖਾਹ ਵੀ ਵਧਾਵਾਂਗੇ ਤੇ ਤੁਹਾਨੂੰ ਪੱਕੇ ਵੀ ਕਰਾਂਗੇ। ਪਰ 2 ਮਹੀਨੇ ਤੋਂ ਅੱਜ ਤੀਜੇ 3 ਮਹੀਨੇ ਹੋ ਗਏ, ਨਾ ਤਾਂ ਦੁਬਾਰਾ ਮੀਟਿੰਗ ਹੋਈ ਹੈ, ਨਾ ਕੋਈ ਗੱਲਬਾਤ ਹੋਈ ਹੈ।
ਪ੍ਰਧਾਨ ਜੀ, ਗੱਲ ਕਰੀਏ ਧਰਨੇ ਨੂੰ ਲੈ ਕੇ, ਕਈ ਵਾਰ ਦੇਖਿਆ ਜਾ ਰਿਹਾ ਸ਼ਹਿਰਾਂ ਵਿੱਚ ਸਫਾਈ ਕਰਮਚਾਰੀ ਜਿਹੜੇ ਕਿ ਧਰਨੇ ਲਾ ਦਿੰਦੇ ਆ, ਜਿਸ ਤੋਂ ਬਾਅਦ ਕਿ ਜਨਤਾ ਹਰਾਸਮੈਂਟ ਹੁੰਦੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਕਿਉਂਕਿ 10,000 ਰੁਪਏ 'ਚ ਕਿਸੇ ਦੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਇਹ ਲੋਕ ਨੇ ਜਿਹੜੇ ਗੰਦ 'ਚ ਕੰਮ ਕਰ ਰਹੇ ਆ, 10-10 ਹਜ਼ਾਰ ਰੁਪਏ 'ਚ ਕੰਮ ਕਰ ਰਹੇ ਆ। ਅਸੀਂ ਸ਼ਹਿਰ ਵਾਸੀਆਂ ਦੇ ਤੇ ਸ਼ਹਿਰ ਵਾਸੀ ਸਾਡਾ ਦੁਸ਼ਮਣ ਨਹੀਂ ਹੈਗੇ, ਅਸੀਂ ਵੀ ਉਸੀ ਸ਼ਹਿਰ ਦੇ ਵਾਸੀ ਹਾਂ। ਅਸੀਂ ਨਹੀਂ ਚਾਹੁੰਦੇ ਕਿ ਸ਼ਹਿਰ 'ਚ ਗੰਦ ਪਵੇ, ਪਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਸਾਡੀਆਂ ਮੰਗਾਂ ਪੂਰੀਆਂ ਕਰੇ ਤਾਂ ਜੋ ਇਹ ਧਰਨਿਆਂ ਦੀ ਨੌਬਤ ਨਾ ਆਵੇ।
ਅੱਗੇ ਕੀ ਰਣਨੀਤੀ ਰਹੂਗੀ ਤੁਹਾਡੀ?
ਅੱਗੇ ਰਣਨੀਤੀ ਇੱਦਾਂ ਹੀ ਹੈ, ਜਿੱਦਾਂ ਹੀ ਸਾਡੀ ਪੰਜਾਬ ਬੋਡੀ, ਜਿੱਦਾਂ ਹੁਣ ਅਗਲੇ ਮਹੀਨੇ ਤੋਂ ਸਾਡੀ ਜ਼ਿਲ੍ਹਾ ਪੱਧਰੀ ਮੀਟਿੰਗ ਸ਼ੁਰੂ ਹੈ, ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਪੱਧਰੀ ਰੈਲੀ ਕਰਾਂਗੇ ਕਿ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਇੱਕ ਵੱਡਾ ਹੱਲਾ ਬੋਲ ਭਗਵੰਤ ਮਾਨ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ।